ਮੈਂ ਕਦੋਂ ਦੀ ਬਾਹਰ ਆਣ ਕੇ ਬੈਠੀ ਆ, ਕੋਈ ਨਹੀਂ ਆਈ ਗਈ। ਚਲੋ ਕੋਈ ਆ ਜਾਵੇ ਤਾਂ ਵਾਹਵਾ ਗੱਲਾਂ ਬਾਤਾਂ 'ਚ ਨਾ ਕੰਮ ਕਰ ਲਈਦਾ ਵਾ। ਆਹ ਮਟਰ ਕੱਢਣੇ ਚਾਰ ਮੈਨੂੰ ਔਖੇ ਹੋਏ ਆ। ਮੈਂ ਪਿੰਦਰ ਨੂੰ ਕਹਿ ਕੇ ਆਈ ਵੀ ਆਈ ਘਰ ਤੇ ਆਈ ਨਹੀਂ, ਕਿੰਨੇ ਦਿਨ ਹੋ ਗਏ ਆ। ਕਰ ਫੋਨ ਨਾ ਲਾਵਾਂ ਉਹਨੂੰ। ਹੈਂ, ਚੁੱਕਣ ਨਹੀਂ ਡਈ। ਹੈਲੋ, ਹਾਂ ਪਿੰਦਰ, ਕੀ ਹਾਲ ਆ?
ਹੈਲੋ। ਹਾਂ ਠੀਕ ਆ, ਤੁਸੀਂ ਸੁਣਾਓ?
ਹਾਂ, ਸਾਡਾ ਵਧੀਆ। ਹੋਰ ਕੀ ਕਰਨ ਡਈ ਆ?
ਬਸ ਕੁਛ ਨੀ, ਬੁਟੀਕ ਤੇ ਤੁਹਾਨੂੰ ਪਤਾ ਇਸ ਵੇਲੇ ਤਾਂ ਫਿਰ ਬੁਟੀਕ ਤੇ ਹੀ ਕੰਮ ਹੁੰਦਾ ਬਥੇਰਾ।
ਆਹੋ, ਇਹ ਤੇ ਹੈ ਹੀ ਆ, ਜਿਹੜਾ ਤੈਨੂੰ ਬੁਟੀਕ ਦਾ ਕੰਮ ਆ।
ਹਾਂ।
ਮੈਂ ਕਿਹਾ ਮੈਂ ਪਿੰਦਰ ਨੂੰ ਕਹਿ ਕੇ ਆਈ ਸੀ ਵੀ ਆਈ ਤੇ ਆਈ ਨਹੀਂ।
ਹੋਰ। ਬਸ ਤੈਨੂੰ ਪਤਾ ਮੇਰਾ ਟਾਈਮ ਜਿਹਾ ਹੀ ਨਹੀਂ ਲੱਗਾ। ਮੈਂ ਫਿਰ ਬਿਜੀ ਹੁੰਨੀ ਨਾ ਤੇ ਟਾਈਮ ਹੀ ਨਹੀਂ ਲੱਗਦਾ ਹੈਗਾ।
ਅੱਛਾ। ਤੇ ਕੁਲਜੀਤ ਕੇ ਘਰ ਤੂੰ ਚਲ ਜਾਂਦੀ ਝਾਟੀ।
ਤੇ ਕੁਲਜੀਤ ਕੇ ਘਰ ਤੈਨੂੰ ਪਤਾ ਵੀ ਮੈਂ ਉੱਥੇ ਚਾਹ ਪਾਣੀ ਪੀਣ ਜਾਂਦੀ, ਓਦਾਂ ਤਾਂ ਮੇਰਾ ਕੋਈ ਨੀ ਹੁੰਦਾ ਵੀ ਮੈਂ ਜਾਣਾ ਹੀ ਜਾਣਾ। ਫਿਰ ਜਦੋਂ ਮੇਰਾ ਲੋਰ ਜਿਹਾ ਆ ਜਾਂਦਾ ਚਾਹ ਦੀ, ਤੈਨੂੰ ਪਤਾ ਤਲਬ ਜਿਹੀ ਲੱਗਦੀ ਤਾਂ ਮੈਂ ਜਾ ਕੇ ਬਹਿ ਜਾਂਦੀ ਉੱਧਰ।
ਆਹੋ, ਤੇ ਜੇ ਮੰਨ ਲਓ ਤੂੰ ਸਾਡੇ ਘਰ ਆਉਂਦੀ ਤੇ ਮੈਂ ਵੀ ਤਾਂ ਚਾਹ ਪਿਆਉਣੀ ਸੀ ਨਾ।
ਨਾ ਨਾ ਗੁਰਪ੍ਰੀਤ, ਐ ਨਾ ਕਹਿ, ਮੇਰੀ ਗੱਲ ਸੁਣ, ਉਹਦੇ ਘਰੇ ਖੁੱਲਾ ਦੁੱਧ ਆ ਤੇ ਉਹ ਅੱਧਾ ਦੁੱਧ ਪਾ ਕੇ ਵਿੱਚ ਚਾਹ ਬਣਾਉਂਦੀ ਆ ਤੇ ਕਿਤੇ ਇੰਨੀ ਸਵਾਦ ਲੱਗਦੀ ਆ ਨਾ ਮੈਨੂੰ ਉਹਦੀ ਚਾਹ ਫਿਰ।
ਆਹੇ, ਚਾਹ ਮੈਂ ਵੀ ਸਵਾਦ ਹੀ ਬਣਾਉਣੀ ਆ। ਅਸੀਂ ਕਿਹੜਾ ਦੁੱਧ ਵੇਚਦੇ, ਅਸੀਂ ਆਪਣੇ ਘਰ ਵਾਸਤੇ ਤੇ ਮੱਝ ਰੱਖੀ ਆ ਨਾ।
ਨਹੀਂ ਨਹੀਂ, ਉਹ ਨੀ ਗੱਲ, ਤੈਨੂੰ ਪਤਾ ਜਦੋਂ ਮੈਂ ਚਾਹ ਫਿਰ ਪੀਨੀ ਆ ਤੇ ਨਾਲ ਗਲਾਸ ਮੁੰਡੇ ਵਾਸਤੇ ਵੀ ਦੁੱਧ ਦਾ ਲੈ ਲੈਨੀ ਆ, ਤੇ ਏਦਾਂ ਮੈਂ ਫਿਰ ਤੈਨੂੰ ਪਤਾ ਦੁੱਧ ਲੈ ਕੇ ਨਹੀਂ ਆਉਂਦੀ ਮੁੱਲ, ਮੇਰਾ ਤਾਂ ਉੱਥੋਂ ਹੀ ਸਰ ਸੁਰ ਜਾਂਦਾ।
ਹੈ ਹੈ ਸ਼ਦ ਚੱਲ ਸਰ ਸੁਰ ਤੇ ਜਾਂਦਾ, ਕਿਸੇ ਦਿਨ ਆ ਜੀ, ਜਾਂ ਮੈਂ ਵੀ ਗਲਾਸ ਖੰਡ ਦੇ ਦੂੰਗੀ ਦੁੱਧ ਤੇ ਮੁੰਡੇ ਵਾਸਤੇ ਵੀ।
ਚੱਲ ਕੋਈ ਨੀ, ਜੇ ਤੂੰ ਇੰਨਾ ਜ਼ੋਰ ਪਾਉਣੀ ਨਾ ਆ ਜਾਊਂਗੀ ਮੈਂ।
ਆਹੋ, ਨਹੀਂ ਵਾਧੂ ਦੁੱਧ ਹੁਣ ਸਾਡੇ ਘਰ।
ਠੀਕ ਆ ਠੀਕ ਆ, ਕੋਈ ਨੀ ਮੈਂ ਲੈਣ ਆ ਜਾਇਆ ਕਰੂੰਗੀ ਦੁੱਧ।
ਆਹੋ। ਹਾਂ, ਤੇ ਸੱਚ ਮੈਂ ਤੈਨੂੰ ਫੋਨ ਕੀਤਾ ਸੀਗਾ ਵੀ ਅਹ, ਚੱਲ ਹੁਣ ਤੇਰੇ ਬੁਟੀਕ ਤੇ ਸੂਟ ਸਾਟ ਆਉਂਦੇ ਰਹਿੰਦੇ ਵਾ, ਕਿਹੋ ਜਿਹੇ ਸੂਟਾਂ ਦਾ ਰਿਵਾਜ ਆ?
ਗੁਰਪ੍ਰੀਤ, ਮੇਰੀ ਗੱਲ ਸੁਣ, ਜਿੱਥੇ ਤੂੰ ਸੂਟ ਬਣਨੇ ਦਿੱਤੇ ਸੀਗੇ ਉਹਨਾਂ ਤੋਂ ਪੁੱਛਣਾ ਹੀ ਰਿਵਾਜ ਹੋਣਾ।
ਆਹੇ, ਕਿੱਥੇ ਬੰਨੇ ਦੇ ਦਿੱਤੇ ਮੈਂ ਸੂਟ? ਮੈਂ ਤਾਂ ਸੂਟ ਲੈ ਨਹੀਂ ਤੇ ਬੰਨੇ ਕਿੱਥੇ ਦੇ ਦੇਣੇ ਆ?
ਨਾ ਨਾ, ਝੂਠ ਨਾ ਬੋਲ, ਆਹ ਗੱਲ ਝੂਠੀ ਆ। ਤੂੰ ਓਦਣ ਸੂਟ ਲੈ ਕੇ ਤਾਂ ਕਿਸੇ ਹੋਰ ਨੂੰ ਦੇ ਕੇ ਆਈ, ਮੈਨੂੰ ਤਾਂ ਤੂੰ ਸੂਟ ਦੇ ਕੇ ਹੀ ਨਹੀਂ ਗਈ।
ਤੈਨੂੰ ਕਿਹਨੇ ਕਹਿਤਾ ਵੀ ਮੈਂ ਕਿਸੇ ਨੂੰ ਹੋਰ ਨੂੰ ਦੇ ਆਈ?
ਤੇ ਉਹ ਜਿਹੜੀ ਮੇਰੀ ਇੰਨੀ ਪੱਕੀ ਸਹੇਲੀ ਆ ਕੁਲਜੀਤ, ਉਹਨੇ ਮੈਨੂੰ ਸਾਰੀ ਗੱਲ ਦੱਸੀ ਜਿਹੜੀ ਤੂੰ ਮੇਰੀਆਂ ਗੱਲਾਂ ਕਰਕੇ ਆਈ ਉੱਥੇ।
ਹਾਏ ਹਾਏ, ਤੂੰ ਕੁਲਜੀਤ ਦੀਆਂ ਨੇੜੇ ਦੀਆਂ ਸੁਣਦੀ ਆ? ਕੁਲਜੀਤ ਨੇ ਤਾਂ ਸਾਡੇ ਘਰ ਲੜਾਈ ਪਵਾਤੀ।
ਹੈ ਕਾਤੋਂ?
ਭੈਣਾ ਮੈਂ ਤਾਂ ਟੌਰ ਬਣਾਈ ਵੀ ਮੈਂ ਸੂਟ ਲੈ ਕੇ ਆਈ ਆ, ਤੇ ਮੈਂ ਕਿਹਾ ਵੀ ਦੂਜਾ ਅਹ, ਤੂੰ ਵੀ ਇੱਥੇ ਤੇ ਤੈਨੂੰ ਉਹਨੇ ਝੱਟ ਪੁੱਛ ਲੈਣਾ ਵੀ ਤੈਨੂੰ ਸੀਪਣੇ ਦਿੱਤੇ ਆ, ਤੇ ਮੈਂ ਉੱਦਾਂ ਕਹਿ ਤਾ ਮੈਂ ਕਿਸੇ ਹੋਰ ਨੂੰ ਦੇ ਦਿੱਤੇ ਸੂਟ ਸੀਪਣੇ, ਤੇ ਮੈਂ ਕਿਹਾ ਵੀ ਇਹ ਮੇਰੀ ਅਹ, ਪੋਲ ਨਾ ਖੁੱਲ ਜੇ ਵੀ ਮੈਂ ਉਹਦੇ ਸਾਹਮਣੇ ਟੌਰ ਬਣਾਈ ਵੀ ਮੈਂ ਸੂਟ ਤੇ ਪੈਸੇ ਤੇ ਮੈਂ ਜਿਹੜੇ ਤੈਨੂੰ ਦੱਸਿਆ ਸੀ ਵੀ ਘਰ ਵਾਲੇ ਤੋਂ ਚੋਰੀ ਜਮ੍ਹਾਂ ਕੀਤੇ ਸੀ, ਉਹ ਤੇ ਮੇਰੇ ਪ- ਚੁੰਨੀ ਦੇ ਪੱਲੇ ਨਾ ਬੱਝੇ ਸੀ, ਤੇ ਮੈਂ ਸੂਟ ਕਿੱਥੋਂ ਲੈ ਆਉਣੇ ਸੀਗੇ?
ਹਾਂ। ਹਾਂ। ਆਹੋ, ਚੁੰਨੀ ਨਾਲ ਪੱਲੇ ਨਾਲ ਤੇ ਬੱਝੇ ਸੀਗੇ ਪੈਸੇ ਤੇ, ਪਰ ਉਹ ਤੇ ਮੈਨੂੰ ਏਦਾਂ ਹੀ ਕਹਿੰਦੀ ਸੀ, ਕਹਿੰਦੀ ਉਹਨੇ ਸੂਟ ਲਿਆ ਕੇ ਤੇ ਕਿਸੇ ਹੋਰ ਨੂੰ ਦੇ ਦਿੱਤੇ, ਕਹਿੰਦੀ ਹੈ ਨੀ ਚੰਗੇ ਸਵੀ ਸੀਂਦੀ ਸੂਟ ਇਹ।
ਆਹ ਉਹੋ ਹੀ ਤੇ ਗੱਲ ਆ, ਤੇ ਉਹ ਫਿਰ ਬਾਅਦ ਵਿੱਚ ਆਪਣੇ ਘਰ ਲੜਾਈ ਪਵਾ ਪਾ ਬੈਠੀ ਵੀ ਮੈਨੂੰ ਵੀ ਸੂਟ ਲੈ ਕੇ ਦਿਓ।
ਹਾਂ।
ਉਹਦੇ ਘਰ ਵਾਲੇ ਨੇ ਮੇਰੇ ਘਰ ਵਾਲੇ ਨੂੰ ਕਹਿ ਤਾ ਤੇ ਭੈਣਾ ਸਾਡੇ ਘਰ ਵੀ ਲੜਾਈ ਪੈ ਪਾ ਗਈ, ਤੇ ਤੂੰ ਕਹਿੰਦੇ ਸੂਟ ਕਿੱਥੋਂ ਲਿਆਂਦੇ? ਮੈਂ ਕਿਹਾ ਮੈਂ ਸੂਟ ਕਦੋਂ ਲਿਆਂਦੇ ਆ, ਮੈਂ ਤਾਂ ਟੌਰ ਬਣਾਈ। ਭੈਣਾ ਮੈਂ ਟੌਰ ਬਣਾਉਂਦੀ ਬਣਾਉਂਦੀ ਫਸ ਗਈ, ਸਾਡੇ ਘਰ ਲੜਾਈ ਪੈ ਗਈ। ਕਹਿੰਦੇ ਤੂੰ ਇੱਦਾਂ ਦੀ ਟੌਰ ਨਾ ਬਣਾਇਆ ਕਰ ਜਿਹੜੇ ਕਿਸੇ ਘਰ ਲੜਾਈ ਪੈਂਦੀ।
ਲੈ ਦੱਸ।
ਕਹਿੰਦੇ ਉਹ ਤਾਂ ਖਪਿਆ ਪਿਆ ਸੀ ਉਹਦਾ ਘਰ ਵਾਲਾ।
ਹਾਂ ਹਾਂ, ਤੇ ਜ਼ਿਆਦਾ ਹੀ ਲੜਾਈ ਹੋ ਗਈ ਉਹਨਾਂ ਦੀ।
ਆਹੋ। ਆਹੋ ਕੇ ਤੇ ਉਹੀ ਹੁਣ ਫਿਰ ਤੈਨੂੰ ਵੀ ਕਹਿ ਦਿੱਤਾ ਏਦਾਂ।
ਉਹੀ ਤਾਂ ਗੱਲ, ਤੈਨੂੰ ਪਤਾ ਵਾ ਗੁਰਪ੍ਰੀਤ, ਮੈਨੂੰ ਚੁਗਲੀ ਦੀ ਆਦਤ ਹੈਨੀ ਆ, ਤੇ ਜੇ ਮੇਰੀ ਕੋਈ ਗੱਲ ਕਰਦਾ ਨਾ ਮੈਨੂੰ ਗੁੱਸਾ ਬੜਾ ਆਉਂਦਾ ਫਿਰ।
ਆਹੋ ਤੇ ਗੁੱਸਾ ਆਉਂਦਾ ਹੀ, ਹੁਣ ਮੇਰੀ ਕੋਈ ਕਰੇ ਤੇ ਮੈਨੂੰ ਵੀ ਤਾਂ ਗੁੱਸਾ ਆਉਂਦਾ ਹੀ ਆ। ਭੈਣਾ ਮੈਂ ਅੱਗ- ਮੈਂ ਨੀ ਅੱਗੇ ਤੋਂ ਟੌਰ ਬਣਾਉਂਦੀ। ਆਹੋ ਤੇ ਚੱਲ ਤੂੰ ਛੱਡ ਇਹ ਗੱਲ ਨੂੰ, ਤੇ ਜਿਹੜਾ ਤੁਹਾਡੇ ਘਰ ਕਹਿੰਦੇ ਟੂਣਾ ਹੋਇਆ ਉਹਦੀ ਕੀ ਗੱਲ ਆ?
ਹਾਂ। ਹਾਏ ਨੀ ਗੁਰਪ੍ਰੀਤ, ਟੂਣਾ ਤੇ ਬਹੁਤ ਭਾਰੀ ਹੋਇਆ।
ਹਾਂ ਹੇ।
ਹੋਰ।
ਕੌਣ ਕਰ ਗਿਆ?
ਨੀ ਉਹ ਹੀ ਗਵਾਂਢਣ ਸਾਡੀ, ਤੈਨੂੰ ਪਤਾ ਵੇਖ ਤਾਂ ਜਰਦੀ ਨੀ ਸਾਨੂੰ ਉਹ।
ਅੱਛਾ। ਹਾਂ, ਹੈ ਉਹ ਇਦਾਂ ਦੀ ਆ, ਟੂਣੇ ਕਰਨ ਵਾਲੀ ਵੀ ਆ?
ਨੀ ਟੂਣੇ ਹੀ ਕਰ, ਮੇਰੀ ਗੱਲ ਸੁਣ, ਉਹ ਤੇ ਹੈਗੀ ਮੂੰਹ ਤੋਂ ਮਿੱਠੀ, ਓਦਾਂ ਬਥੇਰੀ ਚਲਾਕ ਆ।
ਹੂੰ। ਆਹੋ ਮਿੱਠੀ ਬੜੀ ਆ ਓਦਾਂ। ਹਾਂ।
ਆਹੋ, ਉਹ ਕਿਤੇ ਸਾਡੇ ਵਰਗੀ ਸਿੱਧੀ ਪੱਧਰੀ ਨੀ ਆ। ਤੇ ਨਾਲੇ ਤੈਨੂੰ ਪਤਾ ਵਾ ਹੁਣ ਮੇਰਾ ਬੁਟੀਕ ਦਾ ਕੰਮ ਵੀ ਕਿੰਨਾ ਚੱਲਦਾ ਪਿਆ ਆ, ਤੇ ਮੈਂ ਤੇ ਕਦੀ ਧੁੱਪ ਨੀ ਵੇਖੀ, ਕਦੀ ਛਾਂ ਨੀ ਵੇਖੀ, ਤੁਰੀ ਰਹਿਣਾ ਹੁੰਦਾ ਕੰਮ ਤੇ।
ਹਾਂ।
ਅਸੀਂ ਮਿਹਨਤ ਕਰਕੇ ਘਰ ਬਣਾਇਆ ਏਡਾ ਵੱਡਾ।
ਆਹੋ। ਹਾਂ ਉਹ ਮਿਹਨਤ ਦਾ ਕਾਹਦਾ ਡਰ ਆ, ਉਹ ਵੀ ਮਿਹਨਤ ਕਰ ਲੈਂਦੇ, ਟੂਣਿਆਂ ਵੱਲ ਕਾਹਤੋਂ ਹੋ ਗਈ?
ਹਾਂ। ਤੇ ਫੇਰ ਤੈਨੂੰ ਪਤਾ ਮੈਨੂੰ ਚੜਿਆ ਧੱਪ ਚੰਗਾ, ਮੈਂ ਫੜ ਲਈ ਬੋਦਿਆਂ ਤੋਂ ਜਾ ਕੇ।
ਅੱਛਾ। ਅੱਛਾ।
ਹੂੰ, ਮੈਂ ਤੇ ਫਿਰ ਬਸ ਕੁੱਟਣੀ ਬਾਕੀ ਰਹਿ ਗਈ ਸੀਗੀ, ਬਸ ਕੁੱਟੀ ਨੀ ਮੈਂ।
ਆਹ ਕੁੱਟਦੇ ਨਹੀਂ ਪਰਾਂ, ਕੁੱਟਦੇ ਨਹੀਂ ਪਰਾਂ।
ਹੈ ਗੁਰਪ੍ਰੀਤ ਜੀ ਤੇ ਮੇਰਾ ਬੜਾ ਕਰਦਾ ਸੀ ਇਹਨੂੰ ਕੁੱਟਾਂ, ਇੱਕ ਤਾਂ ਗਰਕ ਜਣਾ ਆਂਢ ਗੁਆਂਢ ਛਡਾ ਲੈਂਦਾ ਆ, ਤੇ ਕੀ ਕਰਾਂ।
ਹੂੰ।
ਜੇ ਕਿਤੇ ਮੇਰੇ ਕੱਲੇ ਕਾਬੂ ਆਵੇ ਨਾ, ਮੈਂ ਤਾਂ ਵਜਾਵਾਂ ਫੜ ਕੇ ਚੰਗੀ ਉਹਨੂੰ।
ਆਹੋ। ਨਹੀਂ ਕਿਤੇ ਆ ਅਹ ਟੱਕਰ ਜੇ ਨਾ ਕਿਤੇ ਪਾਸੇ ਤੇ ਚੰਗੀ ਫੜਕਾਈ ਫਿਰ।
ਹਾਂ।
ਆਵੇ ਕਿਸੇ ਆ ਹੋਰ ਤਾਂ ਨਾ ਕਰੂਗੀ ਟੂਣਾ।
ਨਹੀਂ, ਮੈਨੂੰ ਤੇ ਗੁੱਸਾ ਬਹੁਤ ਆ।
ਹਾਂ।
ਹਾਂ, ਸਹੀ ਗੱਲ ਆ, ਕਿਤੇ ਹੋਰ ਕਿਸੇ ਦੇ ਘਰੇ ਕਰੂਗੀ, ਬਾਕੀ ਤੇ ਭਲਮਾਨਸ ਵਾ, ਤੇ ਮੈਂ ਤਾਂ ਫਿਰ ਭਲੀ ਕਰਦੀ ਕਿਸੇ ਨਾਲ ਨੀ, ਜੇ ਮੇਰੇ ਨਾਲ ਕੋਈ ਨੀ ਕਰਦਾ ਤੇ।
ਹਾਂ। ਹਾਂ।
ਮੈਨੂੰ ਤਾਂ ਅੱਗ ਲੱਗ ਉੱਠੀ ਜਦੋਂ ਮੈਨੂੰ ਪਤਾ ਲੱਗਾ, ਮੈਂ ਤੇ ਘਰ ਦੇ ਬੂਹੇ ਅੱਗੇ ਖੜੀ ਹੋਈ ਜਾ ਕੇ ਤੇ ਏਡਾ ਟੂਣਾ ਕੀਤਾ ਉੱਥੇ।
ਆਹ ਲੋਕੀ ਵੇਖ ਲਾ ਵੇਖ ਨਹੀਂ ਜਾਂਦੇ। ਮੈਨੂੰ ਤਾਂ ਨਾ ਅਮਰਜੀਤ ਨੇ ਦੱਸਿਆ ਸੀਗਾ ਤੇ ਮੈਂ ਕਿਹਾ ਚੱਲ ਮੈਂ ਪੁੱਛਦੀ ਆ ਫੋਨ ਕਰਕੇ ਵੀ ਕੀ ਗੱਲ ਹੋਈ ਆ।
ਹੋਰ ਕੀ।
ਅੱਛਾ।
ਹਾਂ।
ਲੈ ਮੈਂ ਵੀ ਉਹੀ, ਮੈਨੂੰ ਤੇ ਨਾ ਮੈਂ ਗੁੱਸੇ ਨਾਲ ਹੀ ਤੈਨੂੰ ਨਾ ਫੋਨ ਫਾਨ ਨੀ ਕਰਦੀ, ਨਾ ਮੈਂ ਤੇਰੇ ਘਰੇ ਆਈ ਸੀਗੀ, ਮੈਨੂੰ ਤੇ ਕੁਲਜੀਤ ਨੇ ਗੁੱਸਾ ਹੀ ਚੜਾ ਦਿੱਤਾ। ਤੇ ਓਦਾਂ ਵੀ ਅਮਰਜੀਤ ਤੈਨੂੰ ਪਤਾ ਮੇਰਾ ਕਰਦੀ ਬਾਤਾ ਆ।
ਆਹੋ, ਨਹੀਂ ਉਹ ਦੂਜਾ ਕੁਲਜੀਤ ਦੀ ਗੱਲ 'ਚ ਨਾ ਆਇਆ ਕਰ। ਹੁਣ ਬੰਦੇ ਨੇ ਟੌਰ ਵੀ ਤੇ ਸੂਟਾਂ ਸਾਟਾਂ ਦੀ ਟੌਰ ਵੀ ਬਣਾਉਣੀ ਹੁੰਦੀ ਆ, ਬੰਦਾ ਕਰੇ ਕੀ ਹੁਣ। ਪਰ ਓਦਾਂ ਮੈਨੂੰ ਹੱਥ ਲੱਗ ਗਏ, ਮੈਂ ਨਹੀਂ ਬਣਾਉਂਦੀ ਟੌਰ।
ਆਹੋ ਨਹੀਂ ਚੱਲ ਕੋਈ ਗੱਲ ਨੀ, ਹੁਣ ਨੀ ਮੈਂ ਤਾਂ ਗੱਲ ਦੇ ਵਿੱਚ ਆਉਂਦੀ।
ਹਮ,
ਤੇ ਤੈਨੂੰ ਵੀ ਵੇਲਾ ਮੇਰਾ ਦੁੱਖ ਆਇਆ ਤਾਂ ਹੀ ਤੂੰ ਮੈਨੂੰ ਫੋਨ ਕਰਕੇ ਪੁੱਛਿਆ ਵੀ ਟੂਣਾ ਕੀਤਾ ਸੀ ਕਿਸੇ ਨੇ।
ਆਹ ਤੇ ਲੈ ਹੁਣ ਸ- ਦ- ਦੁੱਖ ਤੇ ਆਉਂਦਾ ਹੀ ਹੁਣ, ਸਹੇਲੀਆਂ ਭੈਣਾਂ ਹੀ ਹੁੰਦੀਆਂ ਵਾ ਤੇ ਭੈਣਾਂ ਭਰਾਵਾਂ ਦਾ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ।
ਹੋਰ ਕੀ, ਤੈਨੂੰ ਤੇ ਓਦਾਂ ਮੇਰਾ ਬਹੁਤਾ ਦੁੱਖ ਆਉਂਦਾ ਵੇਲਾ ਕਿੰਨਾ, ਉਹਨੇ ਵੇਲਾ ਮੈਨੂੰ ਫੋਨ ਵੀ ਨੀ ਕੀਤਾ ਕਿਤੇ ਕੁਲਜੀਤ ਨੇ।
ਹਾਂ।
ਤੇ ਓਦਾਂ ਵੇਲਾ ਸਾਰੇ ਆਂਢ ਗੁਆਂਢ ਐਂ ਧੁੰਮ ਪਈ ਸੀ ਵੀ ਪਿੰਦਰ ਘਰੇ ਟੂਣਾ ਕਰਤਾ ਕਿਸੇ ਨੇ।
ਉਹਨੇ ਕਿੱਥੇ ਕਰਨਾ ਸੀਗਾ।
ਲੈ ਮੈਨੂੰ ਇੱਥੇ ਲੱਭਣ ਡਿਆ ਵੀ ਪਾਣੀ ਦਾ ਘੁੱਟ ਮੰਗਾਉਣਾ ਤੇ ਉਹ ਬਾਹਰ ਫੋਨ ਤੇ ਲੱਗੀ। ਇਹ ਜਨਾਨੀ ਨੇ ਬੜਾ ਤੰਗ ਕੀਤਾ ਸੀ, ਪਤਾ ਨਹੀਂ ਕਿਹਦੇ ਨਾਲ ਡਈ ਹੋਣੀ ਫੇਰ ਚੁਗਲੀਆਂ ਕਰਨ।
ਹਾਂ, ਚੱਲ ਨੀ ਮੇਰਾ ਘਰ ਵਾਲਾ ਆ ਗਿਆ, ਨੇ ਫੇਰ ਕਹਿਣਾ ਹੁਣ ਫੋਨ ਤੇ ਲੱਗੀ। ਆਈ ਕਿਸੇ ਆਹੋ ਆਈ ਆਈ ਕਿਸੇ ਦੇ।
ਹਾਏ ਚੱਲ ਰਹਿਣ ਦੇ, ਆਹ ਫੇਰ ਆਊਂਗੀ ਕਿਤੇ ਮੈਂ, ਆਹੋ ਬਹਿ ਕੇ ਕਰਾਂਗੇ ਗੱਲਾਂ ਬਾਤਾਂ।
ਹਾਂ ਜੀ ਹਾਂ ਜੀ, ਬਹਿ ਕੇ ਕਰਾਂਗੇ, ਆਹੋ ਵਾਹਵਾ ਕਰ ਲਈਦੀਆਂ। ਠੀਕ ਆ, ਚੰਗਾ ਜੀ।
ਹੂੰ ਚੱਲ ਠੀਕ ਆ। ਚੰਗਾ।
ਲੈ, ਇਹਦੀਆਂ ਵੀ ਗੱਲਾਂ ਨਹੀਂ ਮੁੱਕਦੀਆਂ, ਫੋਨ ਲਾ ਲਓ ਸਹੀ।
ਨਾ ਮੈਂ ਤੈਨੂੰ ਉੱਥੇ ਅੰਦਰ ਲੱਭਣ ਡਿਆ ਸੀ, ਪਾਣੀ ਦਾ ਘੁੱਟ ਪਿਆ ਤੇ ਤੂੰ ਇੱਥੇ ਬਾਹਰ ਫੇਰ ਫੋਨ ਤੇ ਲੱਗੀ ਆ।
ਫੋਨ ਤੇ ਕਦੋਂ ਲੱਗੀ ਮੈਂ? ਹੁਣ ਪਾ- ਕੰਮ ਹੀ ਕਰਨ ਡਈ ਆ।
ਕਿ ਮੈਂ ਨਾ ਮੈਂ ਤਾਂ ਉੱਥੇ ਵੇਖਿਆ ਬੂਹਾ, ਤੂੰ ਘੰਟਾ ਹੋ ਗਿਆ ਇੱਥੇ ਫੋਨ ਤੇ ਲੱਗੀ ਆਂ।
ਤੇ ਜੇ ਕੰਮ ਕਰਦੇ ਫੋਨ ਲਾ ਤੇ ਲੱਗ ਗਿਆ, ਮੈਂ ਕਿਹੜਾ ਕੰਮ ਰੋਕਿਆ? ਮੈਂ ਵੀ ਮਟਰ ਕੱਢਣ ਡਈ।
ਤੇਰੀਆਂ ਆਦਤਾਂ ਨਹੀਂ ਜਾਂਦੀਆਂ, ਕਿਹਦੇ ਨਾਲ ਡਈ ਤੂੰ?
ਤੇ ਲੈ ਉਹ ਪਿੰਦਰ ਦਾ ਫੋਨ ਆਇਆ ਸੀਗਾ ਆ, ਜੇ ਆਇਆ ਸੀ ਫੋਨ ਤੇ ਫਿਰ ਮੈਂ ਕਰ ਲਿਆ।
ਸ਼ਾਬਾਸ਼, ਮੈਨੂੰ ਕਰ ਲਿਆ ਫੋਨ, ਉਹਦੇ ਨਾਲ ਚਲੀ ਜਾਣਾ ਸੀ।
ਚਲੀ ਜਾਣਾ ਮੈਂ ਉਹਨੂੰ, ਕਿੰਨੇ ਦਿਨ ਹੋ ਗਏ ਵੀ ਨਹੀਂ ਗਈ ਉਧਰ, ਤੇ ਉਹ ਦੂਜਾ ਕਹਿਣ ਡਈ ਸੀਗੀ ਵੀ ਤੂੰ ਆਈ ਨਹੀਂ ਆ।
ਰੱਬ ਦਾ ਵਾਅਦਾ, ਤੂੰ ਇਹਨਾਂ ਆਦਤਾਂ ਤੋਂ ਹਟ ਜਾ ਚੁਗਲੀਆਂ ਚਾਲੀਆਂ ਕਰਨ।
ਚੁਗਲੀਆਂ ਕਾਹਦੀਆਂ ਕਰ ਕੀਤੀਆਂ? ਉਹਦੇ ਘਰ ਟੂਣਾ ਹੋਇਆ ਸੀ, ਉਹੀ ਪੁੱਛਣ ਡਈ ਸੀ।
ਟੂਣਾ ਹੋਇਆ ਉਹਦੇ ਘਰ।
ਆ ਉਹ ਵੀ ਵਿਚਾਰੇ ਗਰੋਸ ਕਰਨ ਡਈ ਸੀ ਵੀ ਤੂੰ ਪੁੱਛਿਆ ਨਹੀਂ ਆ।
ਇਹ ਕਿੰਨੇ ਟੂਣਾ ਕਰਦਾ? ਇਹਦੇ ਹਮੇਸ਼ਾ ਵਹਿਮ ਹੁੰਦੇ, ਪਖੰਡ ਹੁੰਦੇ ਆ ਇਹ।
ਚੱਲ ਜਿੰਨਾਂ ਦੇ ਘਰ ਹੋਇਆ ਉਹਨਾਂ ਨੂੰ ਪਤਾ ਹੁੰਦਾ ਵਾ, ਤੁਹਾਨੂੰ ਬੜਾ ਪਤਾ ਵਾ, ਤੁਸੀਂ ਤੇ ਬਸ ਗੱਲਾਂ ਹੀ ਕਰਨੀਆਂ ਵਾ ਨਾ।
ਹੋਇਆ ਉਹਦੇ ਪੈਰਾਂ ਦੀ ਮਿੱਟੀ ਚੁੱਕ ਲਈ ਕਿਸੇ ਨੇ, ਆਇਆ ਹੋਇਆ। ਤੇ ਤੂੰ ਘੰਟਾ ਹੋ ਗਿਆ ਗੱਲਾਂ ਹੀ ਕਰਨ ਡਈ ਆਂ।
ਤੇ ਮੈਂ ਨਾ ਕੰਮ ਆ ਵੇਖੋ ਕਿੰਨੇ ਮਟਰ ਕੱਢੇ ਆ ਉਦੋਂ ਦੇ।
ਕੋਈ ਚੱਜ ਦੀ ਗੱਲ ਕੀਤੀ? ਇਹ ਤਾਂ ਅੱਧਾ ਉਹ ਅੱਧੇ ਦਿਨ ਤੂੰ ਲਈ ਫਿਰਨ ਡਈ, ਅੱਧੇ ਦਿਨ ਦੀ ਲਈ ਫਿਰਨ ਡਈ ਤੂੰ ਮਟਰ।
ਲਈ ਫਿਰਨ ਡਈ ਆ ਉੱਥੇ ਜਾਣ ਕੇ ਤੁਸੀਂ ਮੇਰੇ ਨਾਲ ਇੱਦਾਂ ਬਿਨਾਂ ਵਜ੍ਹਾ ਮੈਨੂੰ ਗੱਲਾਂ ਕਰਦੇ ਰਹਿੰਦੇ ਆ।
ਇਹ ਬਿਨਾਂ ਵਜ੍ਹਾ ਨਹੀਂ, ਵਜ੍ਹਾ ਨਾਲ ਗੱਲਾਂ ਹੁੰਦੀ ਕਰਾਉਂਦੀ ਤੂੰ ਆਪਣੀ।
ਸਾਰਾ ਰੋਟੀ ਪਾਣੀ ਕਰਦੀ ਹਾਂ।
ਅੱਧੀ ਰਾਤ ਹੋ ਚਲੀ, ਰੋਟੀ ਪਾਣੀ ਤੇਰਾ ਕਿੱਥੋਂ ਕਰਨਾ?
ਆਹ ਅੱਧੀ ਰਾਤ ਦਾ ਜਦ ਦੇਣ ਵਾ।
ਟਾਈਮ ਵੇਖਿਆ ਕਿੰਨਾ ਹੋ ਗਿਆ?
ਕੋਈ ਗੱਲ ਨਹੀਂ, ਟਾਈਮ ਤੇ ਰੋਟੀ ਪਾਣੀ ਮਿਲ ਜਾਣੀ ਤੁਹਾਨੂੰ।
ਕਮਾਲ ਕਰਦੀ ਤੂੰ ਵੀ, ਨਾ ਆਪ ਨੂੰ ਟਾਈਮ ਨਾਲ ਕੰਮ ਕਰਨਾ, ਨਾ ਕਿਸੇ ਨੂੰ ਕਰਨ ਦੇਣਾ।
ਕਿਉਂ ਨਹੀਂ ਕਰਨ ਦਿੰਦੀ ਕੰਮ ਕਿਸੇ ਨੂੰ? ਮੈਂ ਕਿਸੇ ਦੇ ਹੱਥ ਥੋੜੀ ਫੜੇ ਆ।
ਹੱਥ ਕਾਹਦੇ ਫੜ, ਕੰਨ ਤੇ ਕੰਨ ਤੇ ਫੜਿਆ ਹੀ ਆ ਨਾ, ਦਿਮਾਗ ਤੇ ਫੜਿਆ ਹੀ ਆ ਨਾ, ਦਿਮਾਗ ਤੇ ਫੋਨ ਤੇ ਲੱਗਾ।
ਉਹ ਵੀ ਫੋਨ ਕਰਨ ਦੀ, ਉਹਨੇ ਫੋਨ ਕੀਤਾ ਤੇ ਉਹ ਆਪਣੇ ਕਟਿੰਗ ਕਰਨ ਡਈ ਸੀਗੀ। ਮੈਂ ਉਹਦਾ ਕੰਮ ਤੇ ਮੈਂ ਮਟਰ ਕੱਢਣ ਡਈ ਸੀਗੀ।
ਕਟਿੰਗ ਕਰਨ ਦੇ
ਕੰਮ ਨਾ ਉਹਦਾ ਰੁਕਿਆ ਤੇ ਨਾ ਮੇਰਾ ਰੁਕਿਆ।
ਤੁਸੀਂ ਤੇ ਕਿਸੇ ਨਾਲ ਗੱਲਾਂ ਬਾਤਾਂ ਕਰਨੀਆਂ ਨਹੀਂ ਹੁੰਦੀਆਂ, ਇਹ ਵੀ ਇੱਕ ਕਲਾ ਵਾ। ਹੁਣ ਗਾਂਹ ਦੇ ਨਿਆਣੇ ਗੱਲਾਂ ਨਹੀਂ ਕਰਦੇ ਤਾਂ ਉਹਨਾਂ ਨੂੰ ਗੱਲਾਂ ਕਰਨੀਆਂ ਹੀ ਨਹੀਂ ਆਉਂਦੀਆਂ।
ਇਹ ਚੰਗੀ ਕਲਾ ਹੀ ਆ।
ਇਹ ਕਲਾ ਹੀ ਆ।
ਕਲਾ ਰੱਬ ਇਹੋ
ਆਹੋ, ਲੋਕਾਂ ਹੁਣ ਗਾਂਹ ਬੱਚਿਆਂ ਕੋਲ ਸ਼ਬਦ ਹੀ ਨਹੀਂ ਹੈਗੇ।
ਰੱਬ ਇਹੋ ਜਿਹੀ ਕਲਾ ਕਿਸੇ ਨੂੰ ਨਾ ਦੇ।
ਮੈਂ ਕਹਿੰਦੀ ਸਾਰਿਆਂ ਨੂੰ ਦਵੇ।
ਲੋਕਾਂ ਦੇ ਘਰ ਚ ਲੜਾਈਆਂ ਪਾ ਦੇਣੀਆਂ, ਕੀ ਪਤਾ ਕੀ ਹੋਣਾ।
ਕਾਹਦੀ ਲੜਾਈਆਂ ਪਾਈਆਂ? ਕਿਸੇ ਘਰ 'ਚ ਵੀ ਲੜਾਈ ਨਹੀਂ ਪਾਈ।
ਹੋਰ ਤੂੰ ਕਿਸੇ ਨਾ ਕਿਸੇ ਨਾਲ ਕਹਿ ਤਾ ਨਾ ਵੀ ਤੇਰੀ ਤੇਰੀ ਫਲਾਣੀ ਸਹੇਲੀ ਨੇ ਟੂਣਾ ਕਰਤਾ, ਤੇਰੀ ਫਲਾਣੀ ਗੁਆਂਢਣ ਨੇ ਟੂਣਾ ਕਰਤਾ ਉਹਦੇ ਘਰ।
ਮੈਂ ਨਹੀਂ ਕਿਸੇ ਨੂੰ ਵੀ ਕਿਹਾ, ਮੈਂ ਉਹਨੂੰ ਪੁੱਛਿਆ ਹੀ ਆ ਵੀ ਕਿੰਨੇ ਕੀਤਾ, ਉਹਨੂੰ ਆਪ ਹੀ ਪਤਾ ਸੀਗਾ ਵੀ ਕਿੰਨੇ ਕੀਤਾ ਵਾ।
ਹਾਂ ਤੇ ਨਾਲ ਕਰਤਾ ਹੋਣਾ, ਨਾਲ ਤਾਂ ਦੇਤੀ ਸਪੋਰਟ ਕਰਤੀ ਨਾ ਤੂੰ, ਹਾਂ ਹਾਂ ਉਹੀ ਆ ਉਹੀ ਆ ਕਹਿਤਾ ਹੋਣਾ।
ਮੈਂ ਨਹੀਂ ਕਿਸੇ ਨੂੰ ਚੁੱਕਣਾ ਹੀ ਦਿੱਤੀ ਹੋਵੇ। ਹੈ ਤੇ ਉਹਦੀ ਗੁਆਂਢਣ ਆ ਤੇ ਉਹਨੂੰ ਪਤਾ ਹੀ ਹੋਣਾ ਵਾ। ਹੁਣ ਮੇਰੀ ਜਿਹੜੀ ਗੁਆਂਢਣ ਮੈਨੂੰ ਵੀ ਪਤਾ ਹੀ ਆ ਵੀ ਆਹ ਆਹ ਇਦਾਂ ਦਾ ਇਹਦਾ ਸੁਭਾਅ ਤੇ ਇਹਦਾ ਇਦਾਂ ਦਾ ਸੁਭਾਅ, ਉਹਦੀ ਗੁਆਂਢਣ ਨੂੰ ਤਾਂ ਦਾ ਸੁਭਾਅ ਵੀ ਉਹਨੂੰ ਪਤਾ ਹੀ ਆ।
ਵਾਹ ਦਾ ਪਤਾ ਨਹੀਂ।
ਆ ਵੀ ਮੈਨੂੰ ਤਾਂ ਫੋਨ ਨਾ ਫੋਨ ਤੇ ਗੱਲ ਕਰਨ ਦੇਣਾ, ਨਾ ਕਿਸੇ ਦੇ ਘਰ ਜਾਣ ਦੇਣਾ ਹੈ। ਤੂੰ ਚੁਗਲੀਆਂ ਕਰਦੀ, ਮੇਰੇ ਮੂੰਹ ਤੇ ਚੇਪੀ ਲਾ ਦੇ।
ਆਪ ਘੰਟਾ ਹੋ ਗਿਆ ਮੈਨੂੰ ਅੰਦਰ ਲੱਭਦੇ ਨੂੰ, ਚੱਲ ਪਾਣੀ ਦਾ ਘੁੱਟ ਮੰਗਦਾ ਕੋਈ ਪਾਣੀ ਦਾ ਘੁੱਟ ਪੀ ਲਾ।
ਆਹ ਵੀ ਬੰਦਾ ਚੇਪੀ ਲਾ ਦੇਵੇ। ਪਾਣੀ ਉੱਥੇ ਰਸੋਈ 'ਚ ਹੀ ਆ, ਮੈਂ ਕਿਹੜੇ ਲੈ ਕੇ ਇੱਥੇ ਆ ਗਈ ਆ। ਮੈਂ ਵੀ ਫਰਿੱਜ 'ਚੋਂ ਪਾਣੀ ਕੱਢ ਕੇ ਪੀ ਲਓ।
ਤੂੰ ਨਾ ਫੜਾਈ ਕਿਸੇ ਨੂੰ ਅਬੇ, ਤੂੰ ਨਾ ਫੜਾਈ, ਤੇਰਾ ਫੋਨ ਜ਼ਰੂਰੀ ਆ। ਤੇ ਹੁਣ ਹੋਰ ਕੇ ਪਾਛੇ ਨਾ ਭਾਜੀ, ਤੇ ਪ- ਪਹਿਲਾਂ ਰੋਟੀ ਪਾਣੀ ਕਰ ਲਈ ਟਾਈਮ ਨਾਲ, ਅੱਧੀ ਰਾਤ ਕਰਨ ਦੀ ਰੋਟੀ।
ਤੇ ਹੁਣ ਤੁਸੀਂ ਕਿੱਥੇ ਚੱਲੇ?
ਮੈਂ ਕੰਮ ਚਲਾਂ ਕਿਤੇ।
ਮੈਂ ਹੁਣ ਘਰ ਹੀ ਬੈਠੀ ਆ ਨਾ, ਹੁਣ ਆਪ ਚੱਲੇ ਤੁਸੀਂ, ਆਪ ਤੁਸੀਂ ਜਾਣੇ ਆਹ ਤੇ ਤੁਸੀਂ ਹੁਣ ਮੂੰਹ ਬੰਦ ਕਰਕੇ ਥੋੜੀ ਜਾਣਾ ਵਾ, ਗੱਲਾਂ ਕਰਨੀਆਂ ਹੀ ਆ ਉਹ।
ਆ ਤੇ ਮੈਂ ਗਿਆ ਤੇ ਆ ਗਿਆ। ਆਹ, ਗੱਲਾਂ ਕਰਨੀਆਂ, ਰੋਟੀ ਪਾਣੀ ਟਾਈਮ ਨਾਲ ਕਰ ਲਈ।
ਆਹ ਤੇ ਮੇਰੀਆਂ ਗੱਲਾਂ ਤੇ ਮੇਰੀਆਂ ਗੱਲਾਂ ਤੇ ਬੈਨ ਲੱਗਾ ਵਾ।
ਆਹ।
ਅਗਰ ਤੁਹਾਨੂੰ ਰੋਟੀ ਪਾਣੀ ਮਿਲਦਾ ਨਹੀਂ ਭਲਾ। ਮਟਰ ਤੇ ਨਿਕਲ ਗਏ ਆ, ਇਹ ਵੀ ਚਲੇ ਗਿਆ ਵਾ। ਤੇ ਤੈਨੂੰ ਸ਼ਿੰਦੋ ਆਂਟੀ ਦੀ ਆਵਾਜ਼ ਆਉਣ ਡਈ ਆ, ਮੈਨੂੰ ਲੱਗਦਾ ਇੱਧਰ ਹਵੇਲੀ ਵੱਲ ਆ। ਚਲੋ ਮਾੜੀਆਂ ਜਿਹੀਆਂ ਗੱਲਾਂ ਕਰਕੇ ਨਾ ਪੰਜ ਮਿੰਟ ਤੇ ਫਿਰ ਮੈਂ ਆ ਜਾਣਾ, ਫਿਰ ਫਟਾਫਟ ਕੰਮ ਕਰ ਲੈਣਾ, ਇਹਦੇ ਆਉਂਦਿਆਂ ਤੱਕ ਮੈਂ ਆ ਜਾਣਾ। ਇੱਥੇ ਪਏ ਰਹਿਣ ਦਿੰਦੀ ਆ। ਆ ਵੀ ਬੰਦਾ ਦੁੱਖ ਸੁੱਖ ਤੇ ਫੋਲ ਲੈਂਦਾ ਵਾ, ਇਹ ਤਾਂ ਦੁੱਖ ਸੁੱਖ ਵੀ ਨਹੀਂ ਫੋਲਣ ਦਿੰਦਾ ਕਿਸੇ ਨਾਲ।
ਇਹ ਤੇ ਗਿੱਲੀਆਂ ਹੀ ਆ ਕੁਛ, ਰਹਿਣ ਹੀ ਦਿੰਨੀ ਹਜੇ। ਨਹੀਂ, ਹਜੇ ਰਹਿਣ ਹੀ ਦਿੰਨੀ ਗਿੱਲ।
ਪਾਥੀਆਂ ਦੇ ਥੱਲਣ।
ਆਹੋ, ਗਿੱਲੀਆਂ ਹੀ ਆ ਕੁਛ ਹਜੇ।
ਅੱਛਾ,
ਹੂੰ, ਹੋਰ ਸੁਣਾ, ਤੂੰ ਕੀ ਕਰਦੀ ਆਈ?
ਕੁਛ ਨੀ, ਮੈਂ ਤੇ ਤੁਹਾਡੀ ਆਵਾਜ਼ ਸੁਣੀ ਸੀਗੀ ਤੇ ਮੈਂ ਫਿਰ ਆ ਗਈ, ਮੈਂ ਕਿਹਾ ਚੱਲ ਆਂਟੀ ਨਾਲ ਗੱਲਾਂ ਕਰ ਆਵਾਂ।
ਹੈਂ? ਹਾਂ। ਆ ਚੱਲ ਚੰਗਾ ਆ ਗਈ ਆ, ਮੈਂ ਵੀ ਅਹ, ਇੱਥੇ ਹੀ ਡੈ ਪਈ ਐਵੇਂ ਜੀ ਪਿਆਰੀ ਜੀ।
ਹਾਂ ਹੂੰ ਤੁਹਾਡੇ ਨਾਲ ਵਾਹਵਾ ਗੱਲਾਂ ਬਾਤਾਂ ਕਰ ਲਈਦੀਆਂ ਵਾ ਤੇ ਚੱਲ ਢਿੱਡ ਹੌਲਾ ਹੋ ਜਾਂਦਾ।
ਹਾਂ ਹਾਂ।
ਤੇ ਉਹ ਮੈਂ ਚਲ ਗਈ ਇੱਕ ਦਿਨ ਦਵਿੰਦਰ ਆਂਟੀ ਘਰ, ਤੇ ਉਹ ਦਵਿੰਦਰ ਆਂਟੀ ਤੇ ਪਤਾ ਨੀ ਕਿੱਥੇ ਗਏ, ਤਿੰਨ ਚਾਰ ਦਿਨ ਹੋ ਗਏ ਆ, ਵੇਖੀ ਨੀ।
ਅੱਛਾ। ਪਤਾ ਨੀ, ਵੇਖੀ ਨੀ ਗੀ।
ਆਹੋ, ਤੇ ਉਹਦੀ ਨੂੰਹ ਹੀ ਘਰ, ਮੈਂ ਗੱਲਾਂ ਕਰੀ ਜਾਵਾਂ ਤੇ ਉਹ ਕੋਈ ਚੱਜ ਨਾਲ ਹੰਗਾਰਾ ਨਾ ਦੇਵੇ।
ਆ ਹਾਂ। ਅੱਛਾ।
ਆਹੋ, ਤੇ ਹੂੰ ਹਾਂ ਏਦਾਂ ਕਰੀ ਜਾਵੇ, ਪਤਾ ਨੀ ਐਡਾ ਐਡਾ ਮੂੰਹ ਫੁਲਾਇਆ ਉਹਨੇ।
ਹਾਂ, ਇਸ ਤਰ੍ਹਾਂ ਦੀਆਂ ਹੀ ਦਿਮਾਗ ਦੀਆਂ ਮੋ ਦਿਮਾਗ ਦੀਆਂ ਹੀ ਮੋਟੀਆਂ ਵਾ।
ਆਹੋ
ਉਹਨਾਂ ਨੂੰ ਨੀ ਪਤਾ ਕੋਈ ਆਇਆ ਕਿ ਕੋਈ ਨਹੀਂ ਆਇਆ।
ਆਹੋ, ਤੇ ਮੈਨੂੰ ਨਾ ਇੰਨਾ ਭਰਮ ਜਿਹਾ ਲੱਗਾ ਵੀ ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ।
ਆ ਜਾ ਘਰ ਨੂੰ ਚੱਲੀਏ।
ਨਹੀਂ, ਮੈਂ ਸਬਜ਼ੀ ਧਰਨੀ ਆ ਤੇ ਮੈਂ ਤੁਹਾਡੀ ਆਵਾਜ਼ ਸੁਣੀ ਤੇ ਉਹ ਮੇਰਾ ਦੂਜਾ ਸੀਗਾ ਵੀ ਮੈਂ ਕਿਹਾ ਵੀ ਮੈਂ ਆਂਟੀ ਦੀ ਨੂੰਹ ਦੀ ਗੱਲ ਤਾਂ ਦੱਸ ਕੇ ਆਵਾਂ ਵੀ ਐਡਾ ਮੂੰਹ ਫੁਲਾਇਆ ਵੀ ਕਿਹੜੀ ਗੱਲੋਂ ਫੁਲਾਇਆ ਵਾ, ਤੇ ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਉਹਨਾਂ।
ਅੱਛਾ। ਹਾਂ, ਕੀ ਪਤਾ ਏਦਾਂ ਦੀਆਂ ਹੀ ਉਹ ਘਰੋਂ ਹੋਈ ਹੋਊ ਜਾਂ ਖਸਮ ਨਾਲ ਗੁੱਸੇ ਹੋਊ ਜਾਂ ਹੋਰ ਕਿਸੇ ਨਾਲ ਹੋਈ ਹੋਊਗੀ।
ਆਹ ਆਹੋ, ਇਹੀ ਗੱਲ ਹੋਣੀ ਆ।
ਆਹੋ,
ਤੇ ਮੈਂ ਤੇ ਸੋਚ ਸੋਚ ਕੇ ਸ਼ਦੈਣ ਹੁੰਦੀ ਵੀ ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ।
ਐਵੇਂ ਸੋਚਣਾ, ਕਿਉਂ ਕਿਸੇ ਬਾਰੇ ਸੋਚਣਾ ਵਾ?
ਆਹੋ,
ਆਹੋ, ਐਵੇਂ ਨਾ ਸੋਚਿਆ ਕਰ ਇਹੋ ਜਿਹੀ ਗੱਲ।
ਹਾਂ, ਤੇ ਸੱਚ ਤੁਹਾਨੂੰ ਪਤਾ ਉਹ ਪਿੰਦਰ ਕੇ ਘਰ ਅੱਗੇ ਕਿਸੇ ਨੇ ਟੂਣਾ ਕਰਤਾ?
ਹਾਂ ਹੇ, ਕਿੱਦਣ?
ਆਹੋ, ਮੈਂ ਹੁਣੇ ਫੋਨ ਕਰਕੇ ਆਈ ਉਹਨੂੰ, ਹੋ ਗਏ ਪੰਜ ਸੱਤ ਦਿਨ।
ਆਹੇ ਕੀ ਮਿਲਦਾ ਲੋਕਾਂ ਨੂੰ ਟੂਣਾ ਕਰਕੇ?
ਆਹੋ,
ਐਵੇਂ ਲੋਕੀ ਮਤਲਬ ਵਹਿਮਾਂ ਭਰਮਾਂ ਚ ਪਈ ਦੁਨੀਆ, ਸਿਆਣਿਆਂ ਮਗਰ ਧੱਕੇ ਖਾਂਦੀ ਫਿਰਦੀ।
ਉਹੋ ਹੀ ਕਿ ਤੇ ਕ- ਸਾਰੇ
ਤੁਸੀਂ ਗੁਰੂ ਘਰ ਜਾਓ ਜਿੱਥੋਂ ਸਭ ਕੁਝ ਮਿਲਣਾ।
ਸਭ ਕੁਛ ਮਿਲਦਾ ਤੇ ਐਵੇਂ ਦੁਨੀਆ ਦੇ।
ਆਹੋ,
ਕਹਿੰਦੀ ਮੈਂ ਫਿਰ ਕਹਿੰਦੀ ਵਾਹਵਾ ਕਹਿੰਦੀ ਉਹਦੀ ਕੀਤੀ ਓਦਾਂ ਗੁਆਂਢਣ ਨੇ ਕੀਤਾ ਸੀ।
ਲੱਗ ਗਿਆ ਪਤਾ?
ਆਹੋ, ਤੇ ਕਹਿੰਦੀ ਸਾਡੀ ਗੁਆਂਢਣ ਹੀ ਏਦਾਂ ਕਰਦੀ ਆ, ਤੇ ਕਹਿੰਦੀ ਮੈਂ ਫਿਰ ਵਾਹਵਾ ਕੀਤੀ।
ਇਹ ਕਈਆਂ ਨੂੰ ਆਦਤ ਹੁੰਦੀ ਆ।
ਕਹਿੰਦੀ ਇੱਕ ਕੁੱਟਣੋਂ ਰਹਿ ਗਈ ਬਸ, ਮੈਂ ਕਿਹਾ ਕੁੱਟ ਦੇਣੀ ਸੀ ਫੜ ਕੇ।
ਆਹੋ,
ਕਹਿੰਦੀ ਆਂਢ ਗੁਆਂਢ ਨੇ ਬਚਾ ਲਿਆ।
ਉਹ ਆਨੀ ਆ ਵੀ ਲੋਕਾਂ ਨੂੰ ਐਵੇਂ ਖਨੀ ਕੀ ਆ ਲੋਕਾਂ ਨੂੰ ਹੋਇਆ ਵਾ, ਇਸ ਤਰ੍ਹਾਂ ਕੁਛ ਮਿਲ ਜੂਗਾ ਟੂਣਾ ਕੀਤੇ ਆ?
ਆਹੋ। ਆਹ ਕੁਛ ਵੀ ਨੀ, ਐਵੇਂ ਲੋਕੀ ਆਪਣੇ ਮਨ ਦੇ।
ਨਾਲੇ ਸਿਆਣਿਆਂ ਦੇ ਜਾਂਦੀਆਂ ਉੱਥੇ ਪੈਸੇ ਦੇ ਕੇ ਆਉਂਦੀਆਂ, ਨਾਲੇ ਚੀਜ਼ਾਂ ਖਰੀਦ ਕੇ ਲਿਆਉਂਦੀਆਂ ਤੇ ਅਗਲੇ ਦੇ ਘਰ ਕਰਨਾ।
ਆਹੋ।
ਪਰ ਕੁਛ ਨੀ ਗਾ ਟੂਣਿਆਂ ਟਾਣਿਆਂ ਚ ਨੀ ਕੁਛ ਵੀ ਹੈਗਾ। ਤੇ ਪਰ ਗੁੱਸਾ ਤੇ ਆਉਂਦਾ ਹੀ ਆ ਨਾ।
ਹਾਂ, ਪਰ ਲੋਕੀ ਗੁੱਸਾ ਤੇ ਆਉਂਦਾ ਹੀ ਆ ਨਾ, ਹੁਣ ਜਿਹਦੇ ਘਰ ਅੱਗੇ ਕੀਤਾ ਉਹਨੂੰ ਤੇ ਗੁੱਸਾ ਧੱਪ ਚੜਨਾ ਹੀ ਆ।
ਆਹੋ, ਗੁੱਸਾ ਗੁੱਸਾ ਤੇ ਆਉਂਦਾ ਹੀ ਆ ਨਾ।
ਆਹੋ, ਤੇ ਬੜੀ ਗੁੱਸੇ 'ਚ ਸੀਗੀ।
ਹਾਂ, ਅੱਛਾ ਅੱਛਾ।
ਆਹੋ, ਤੇ ਮੇਰੇ ਨਾਲ ਵੀ ਰੋਸ ਕਰਨ ਡਈ ਸੀ ਤੂੰ ਗੁ- ਆਈ ਨੀ।
ਆਖਣਾ ਹੀ ਪਾਣੀ ਪੂਣੀ ਚ ਸੁੱਟ ਦੋ ਪਰੇ ਕਿਤੇ।
ਆਹੋ, ਕੁਛ ਕੀਤਾ ਹੀ ਆ, ਇਹ ਤੇ ਮੈਨੂੰ ਪੁੱਛਿਆ ਨੀ ਵੀ ਤੂੰ ਕੀ ਕੀਤਾ ਉਹਦਾ, ਤੇ ਕਹਿੰਦੀ ਪਰ ਉਹਦੀ ਮੈਂ ਚੰਗੀ ਕਹਿੰਦੀ ਝੰਡ ਕੀਤੀ ਆ।
ਆਹੋ, ਚਾਹੀਦੀ ਹੀ ਕਰਨੀ
ਆਹੋ, ਮੈਨੂੰ ਪਤਾ ਲੱਗਾ ਤੇ ਮੈਂ ਕਿਹਾ ਚੱਲ ਮੈਂ ਆਂਟੀ ਨੂੰ ਵੀ ਦੱਸ ਕੇ ਆਵਾਂ ਵੀ ਆਹ ਗੱਲ ਹੋਈ।
ਹੈ। ਦੱਸ, ਮਾੜੀ ਗੱਲ ਵਾ ਨਾ ਜਿਹੜੇ ਪੁੱਠੇ ਕੰਮ ਕਰਨੇ।
ਆਹੋ। ਆਹੋ।
ਆਹੋ, ਨਹੀਂ ਚੰਗੇ ਹੈਗੇ। ਗੁਰੂ ਘਰ ਜਾਓ ਜਿੱਥੋਂ ਮਿਲਦਾ ਸਭ ਕੁਛ, ਤੇ ਟੂਣਿਆਂ ਚੋਂ ਕੀ ਮਿਲਣਾ?
ਹਾਂ। ਆਹ ਕੁਛ ਵੀ ਨੀ ਮਿਲਦਾ ਕਿ।
ਆਹੋ, ਹਾਂ।
ਤੇ ਮੈਨੂੰ ਤਾਂ ਇੰਨਾ ਉਹਦਾ ਆਂਟੀ ਦੀ ਨੂੰਹ ਦੀ ਗਾ ਆਉਣ ਡਿਆ ਸੀਗਾ ਵੀ ਕਿੱਦਾਂ ਮੇਰੇ ਨਾਲ ਮੂੰਹ ਫੁਲਾਇਆ ਵਾ।
ਤੇ ਕੀ ਕਰਨ ਨੂੰ ਗਈ ਤੂੰ?
ਮੈਂ ਏਦਾਂ ਹੁਣ ਜਿੱਦਾਂ ਮੈਂ ਤੁਹਾਡੇ ਵੱਲ ਆ ਜਾਂਦੀ, ਓਦਾਂ ਹੀ ਮੈਂ ਉਹਨਾਂ ਵੱਲ ਚਲੇ ਗਈ।
ਆਪ ਹੀ ਕੀ ਕਰਨ ਨੂੰ ਗਈ?
ਆਹੋ।
ਮੈਂ ਤੇ ਆਪ ਆ ਜਾਨੀ ਆ, ਚਲੋ ਕੋਈ ਗੱਲਬਾਤ ਕਰ ਆਈ ਦੀ ਆ।
ਘਰ ਆਈ ਦੀ ਆਹੋ।
ਆਹੋ, ਤੇ ਕੋਈ ਗੱਲ ਨੀ, ਮੁੜ ਕੇ ਨਾ ਜਾਵੀਂ।
ਹਮ। ਨਹੀਂ, ਮੈਂ ਨੀ ਗਈ ਉਦਣ ਦੀ।
ਆਹੋ, ਦਵਿੰਦਰ ਆਊਗੀ ਤੇ ਚਲੋ ਦਵਿੰਦਰ ਤੇ ਆਪ ਆ ਜਾਂਦੀ ਆ।
ਹਾਂ। ਆਪ ਆਹੋ, ਉਹ ਤੇ ਚੱਲ ਆਂਟੀ ਦਾ ਸੁਭਾਅ ਤੇ ਕੋਈ ਹੋਰ ਆ ਤੇ।
ਆਹੋ, ਨਹੀਂ ਉਹਦਾ ਚੰਗਾ ਵਾ।
ਆਹੋ, ਸਿਫਤਾਂ ਤਾਂ ਆਂਟੀ ਬੜੀਆਂ ਕਰਦੇ ਪਰ ਹੈ ਨੀ ਨੂੰਹਾਂ ਦੇ ਪ- ਅਕਲ ਉਕਲ ਹੈ ਨੀ ਉਹਨਾਂ ਨੂੰ।
ਅਕਲ ਉਕਲ ਨਹੀਂ ਹੈਗੀ ਉਹਨਾਂ ਨੂੰ।
ਹਾਂ।
ਆਹੋ, ਨਹੀਂ ਉਹਨਾਂ ਨੂੰ ਅਕਲ ਉਕਲ ਹੈ ਨਹੀਂ ਗੀ ਨੋਹਾਂ ਨੂੰ।
ਹਮ, ਚਲੋ।
ਮੈਂ ਤਾਂ ਨਹੀਂ ਆ ਘਰ ਨੂੰ ਚੱਲੀਏ।
ਨਹੀਂ, ਮੈਂ ਸਬਜ਼ੀ ਬਣਾਉਣੀ ਸੀ ਤੇ ਮੈਂ ਕਿਹਾ ਘੜੀ ਦੀ ਘੜੀ ਮਿਲ ਆਵਾਂ।
ਅੱਛਾ ਅੱਛਾ, ਚਲੋ ਚੰਗਾ।
ਆਹੋ, ਨਾਲੇ ਮੈਨੂੰ ਟੂਣੇ ਦਾ ਪਤਾ ਲੱਗਾ ਸੀ, ਮੈਂ ਕਿਹਾ ਮੈਂ ਦੱਸ ਆਵਾਂ। ਹਾਂ, ਫੇਰ ਤੁਸੀਂ ਮੈਨੂੰ ਕਹਿਣਾ ਵੀ ਮੈਨੂੰ ਦੱਸਿਆ ਨੀ।
ਆਹੋ, ਨਹੀਂ ਇਹ ਕੋਈ ਕਰਤੂਤ ਵਾ। ਆਹ ਵੀ ਦੱਸਿਆ ਨੀ।
ਆਹੋ।